ਟੀਮ ਗੈਂਗ ਆਪਣੀ ਸਾਰੀ ਆ ਜੰਮਿਆ
ਪਹੁੰਚ ਗਈ ਆ, ਪਹੁੰਚ ਗਏ Sirhind.
ਕਿਆ ਛੇੜਨੇ ਵਿੱਚੋਂ ਆਂਦਾ ਲਿਆ ਘੁੱਟਣ।
ਓਏ ਭਾਉ ਗਾਲਾਂ ਕੱਢਣ ਦੇ।
ਉਹਨਾਂ ਦੇ ਇਹਨੂੰ ਪੀਜ਼ਾ ਪੀਜ਼ਾ ਸਾਰਾ ਹੀ।
ਉਹ ਲੈ ਜੰਮਾ ਮੇਰਾ ਵੱਡਾ।
ਜੇਬ ਕੱਟੀ ਗਈ ਅਸਲ 'ਚ ਉੱਥੇ, ਇਹਦੀ ਜੇਬ ਕੱਟੀ ਗਈ ਇਹਦੀ।
ਮੈਂ ਪਾਇਆ ਇੱਕ ਮਾਲ ਮੂੰਹ।
ਤੇਰੀ ਜੇਬ ਕੱਟ ਲਈ ਉੱਥੇ ਕਿਸੇ ਨੇ। ਆਹ ਵਧੀਆ ਜੀ।
10 ਰੁਪਏ ਦੇ ਯਾਰ।
ਲੈ ਪੈਸੇ ਜਰਾਬਾਂ ਤੂੰ ਲੈਣੀਆਂ, 10 ਰੁਪਏ ਤੈਨੂੰ ਕਾਹਦੇ ਦੇਣੇ? ਜੀ ਲਓ ਵੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੇ? ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ ਤੇ ਆਪਾਂ ਬਿਲਕੁਲ ਠੀਕ ਠਾਕ ਆ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਅੱਜ ਆਪਾਂ ਚੱਲੇ ਆ Sirhind ਚੱਲੇ ਆ Fatehgarh sahib ਮੱਥਾ ਟੇਕਣ, ਦਰਸ਼ਨ ਮੇਲੇ ਕਰ ਆਈਏ। ਤੇ ਆਪਾਂ ਚੱਲੇ ਆ ਮਿੱਤਰੋ, ਇੱਥੇ ਜਾਣਾ ਟ੍ਰੇਨ ਤੇ, ਆਪਣੇ ਬਿਆਸ ਸਟੇਸ਼ਨ ਤੇ ਹੋਣੀ ਟ੍ਰੇਨ ਤੇ ਮੋਟਰਸਾਈਕਲ ਆਪਾਂ ਉੱਥੇ ਲਾ ਦੇਣੇ ਆ। ਤੇ ਬਾਕੀ ਹਰਮਨ ਵੀਰ, ਜੰਮਾ ਵੀਰ, ਕਰਨ ਤੇ ਕਰਨ ਦੇ ਨਾਲ ਹੀ ਆਪਣੇ ਅਰਸ਼, ਇਹ ਸਾਰੇ ਵੀਰ ਭਰਾ ਚੱਲੇ ਆ। ਤੇ ਤੁਹਾਨੂੰ ਕਰਾਵਾਂਗੇ ਪੂਰੇ ਦਰਸ਼ਨ ਮੇਲੇ ਤੇ ਨਾਲ ਜੁੜੇ ਰਹੋ ਸਾਡੇ, ਪੂਰਾ ਵਲੌਗ ਵੇਖਿਓ। ਤੇ ਹੁਣ ਆਪਾਂ ਚੱਲਦੇ ਹਾਂ ਸਟੇਸ਼ਨ ਤੇ, ਬਾਕੀ ਬੰਦੇ ਵੀ ਤੁਹਾਨੂੰ ਮਿਲਾਉਂਦੇ ਆ ਜਾ ਕੇ ਅੱਗੇ। ਟ੍ਰੇਨ ਮਿੱਤਰੋ ਹੋਣੀ ਆ 7, 7:15 ਹੋਣੀ ਆ ਤੇ ਹਜੇ ਬਹੁਤ ਹੁੰਦੇ ਆ ਤੇ ਹਜੇ ਸਵਖਤਾ ਹੀ ਆ ਹਜੇ। ਬੰਦੇ ਆਪਣੇ ਯੋਧੇ ਖਲੋਤੇ ਆ। ਆ ਯੋਧੇ ਆਪਣੇ ਡਟੇ ਵੇ, ਮੂੰਹ ਮਾ ਬੰਨੇ ਲੋਈਆਂ ਵਲੇਟੀਆਂ।
ਆ ਵੀਰ ਦਾ ਮੂੰਹ ਵਿਖਾਓ।
ਸਾਰੇ ਵੀਰ ਆ ਗਏ ਆ।
ਚਲਾ ਚਲਾ। ਸੰਧੂ ਨੇ ਨਾਲ ਚੱਲੇ ਆਪਣੇ ਵੀਰ ਹੁਣੀ।
ਵੀਰ ਹੋਣੀ ਰੈਡੀ ਆ। ਯੋਧੇ ਆਪਣੇ ਪਹੁੰਚ ਗਏ ਆ ਸਟੇਸ਼ਨ ਤੇ, ਏਅਰਪੋਰਟ ਤੇ। ਏਅਰਪੋਰਟ ਆ ਗਿਆ ਆਪਣਾ ਜਹਾਜ਼ ਆਉਣ ਵਾਲਾ। 7, 7:15 ਦੀ ਟ੍ਰੇਨ ਆ। ਸੋਨੀ ਪਈ ਉਦਾਂ ਸਟੇਸ਼ਨ ਤੇ ਆਪਾਂ ਹੀ ਆ ਚਾਰ ਕੇ ਆਣੇ ਨਾ।
ਮੋਦਰਾ ਕਰਕੇ ਹੋ ਗਈ।
ਚਾਹ ਚੁ ਪੀ ਆਓ ਮੁੰਡਿਓ।
ਚਾਹ ਚੂ ਪੀ ਲੈਨੇ ਆ।
ਆਪ ਚਾਹ ਲਈ ਚਾਰ ਕੱਪ।
ਚਾਰ ਕੱਪ ਆਏ ਤੇ ਪੰਜ ਕੱਪ ਹੀ ਲਿਆ ਦਿੰਦਾ। ਲਓ ਮਿੱਤਰੋ, ਟ੍ਰੇਨ ਆ ਗਈ ਆ ਤੇ ਬਾ ਹੁਣ ਚੜਨਾ ਆਪਾਂ। ਆਪਣਾ ਹੈਗਾ ਵਾ D11 ਤੇ, D11 ਤੇ 10 ਮਿੰਟ ਲੇਟ ਹੋ ਗਈ। ਹਾਲ ਆਪਣੇ ਲਈ ਏਸੀ ਆ। ਆ ਬਹਿਓ ਬਹਿਓ ਮੁੰਡਿਓ।
ਕਾਰਡ ਆਪਾਂ।
ਇੱਥੇ ਤੋਂ ਕੰਮ। ਕਿਹਦਾ?
ਆ ਪੱਡੇ ਵਾਲਾ ਕਾਰਡ।
ਬੁੱਟਰ ਵਾਲਾ।
ਬੁੱਟਰ ਵਾਲਾ ਕਾਰਡ।
ਕਾਰਡ ਦੀ।
ਅਰਸ਼।
ਅਰਸ਼।
ਇਹ ਉਹਦੇ ਡਟ ਗਏ ਆਪਣੇ।
ਆਪਾਂ ਆਪਣੀ ਸੀਟ ਤੇ ਬਿਹੋ ਚੰਗਾ, ਕਿਸੇ ਦੀ ਤੇ ਨਾ ਬਹਿ ਜਾਓ।
ਮੈਂ ਸਾਹਿਬ ਦੇਣੇ
ਆਹੋ
ਆਹੋ।
ਉਹ ਤੇਰਾ ਤੇਰੇ ਖਾਣ ਖਾਣ
ਛੇ ਲਿਆਈ ਕਰ ਕਰ
ਯੋਧੇ ਟਟੇ ਆ, ਚੱਲੇ ਆ।
ਚੱਲ ਵੀ ਟ੍ਰੇਨ ਕਾਲ
ਟ੍ਰੇਨ ਬਿਆਸ ਤੋਂ ਨਿਕਲ ਗਈ ਆ, ਬਿਆਸ ਤੋਂ ਨਿਕਲ ਗਈ ਆ ਟ੍ਰੇਨ।
ਘਾਲ ਵਿਆਹ ਤੋਂ ਨਿਕਲ ਗਈ ਬੱਸ ਆ, ਪਹੁੰਚਣੀ ਵਾਲੇ
ਹੁਣ ਤੁਹਾਨੂੰ ਗਾੜੀ ਵਿਖਾਵਾਂਗੇ।
ਆਏ 2-3 ਘੰਟੇ ਲੱਗ ਜਾਣੇ ਆਪਾਂ ਨੂੰ ਹਜੇ,
ਉਹਨੇ ਆਪਾਂ ਗੱਲਾਂ ਬਾਤਾਂ ਮਾਰ ਕੇ ਗਾਂਹ ਜਾਣਾ
2.5 ਘੰਟੇ ਲੱਗ ਜਾਣੇ,
ਦੋ ਦਿਨ ਸਟੇ ਹੈਗੇ ਅਜੇ ਆਪਣੇ।
ਦੋ ਦਿਨ।
ਦੋ ਹੈਗੇ ਆ।
ਬਾਕੀ ਕੋਈ ਗੱਲ ਨਹੀਂ, ਆਪਣਾ ਟਾਈਮ ਲੰਘ ਜਾਣਾ ਵਾ। ਬਾਕੀ ਤੁਹਾਨੂੰ ਪੂਰਾ ਤੁਹਾਨੂੰ ਮਾਹੌਲ ਚੱਲ ਵਿਖਾਵਾਂਗੇ।
ਬਾਕੀ ਗੁਰੂ ਸਾਹਿਬ ਨੇ
ਮਹਾਰਾਜ ਦੇ ਕਰਾਵਾਂਗੇ ਦਰਸ਼ਨ ਮੇਲੇ। ਸੰਗਤ ਪੂਰੀ ਭਰੀ ਆ, ਟ੍ਰੇਨ ਐਨ ਲੱਦੀ ਪਈ, ਸਾਰੀ ਸੰਗਤ ਚੱਲੀ Sirhind. ਦੇਖ ਸਕਦੇ ਤੁਸੀਂ ਆਹ ਸਾਰੀ ਸਾਰੀ ਸੰਗਤ Sirhind ਵਾਲੀ ਆ।
ਤੁਰ ਪਈ ਆ ਬੱਸ,
ਇੱਧਰ ਕਿਸੇ ਦੀਆਂ ਸੀਟਾਂ ਤੇ ਬੈਠੇ ਆ, ਆਂਦੇ ਲੰਡੇ ਹੀ ਆਵੇ।
ਸੀਟਾਂ ਮਿਲ ਸੀਟ ਤੇ ਬੈਠਾ ਵਾ ਤੇ ਉੱਠ ਨਹੀਂ ਦਿਆ ਹੁਣ।
ਲੜ ਪਈ ਉਹ।
ਚਲੋ ਆਪਾਂ ਆਪਣੀ ਸੀਟਾਂ ਤੇ
ਆਪਣੀ ਸੀਟ ਚਲੋ।
ਚਲੋ 52 ਨੰਬਰ
ਜਾ ਜਾ
ਇੱਕ ਮਿੰਟ
ਆਪਣੀ ਸੀਟ ਤੇ ਚੱਲ ਜਾ, ਚੁੱਪਚਾਪ ਉੱਠ ਜਾ ਹੁਣ, ਉੱਠ ਜਾ, ਚੱਲ ਚੱਲ
ਚੱਲ ਆਬਾ ਆ ਗਿਆ ਮੁੰਡੇ।
ਜਾ ਜਾਓ ਆਪਣੀਆਂ ਸੀਟਾਂ ਤੇ ਵਿਆਹ ਕਰੋ ਪਹਿਲਾਂ। ਹੁਣ ਤਰਲੇ ਮਾਰਦੇ ਆ, ਲੜ ਪਏ ਦੋਵੇਂ ਕਿਸੇ ਦੀਆਂ ਸੀਟਾਂ ਤੇ। ਅਰਸ਼ ਕਿੱਥੇ ਆ?
ਅੱਛਾ ਬਹਿ ਗਿਆ, ਇੱਥੇ ਬਹਿ ਗਿਆ।
ਅਰਸ਼ੋ ਗਾੜੀ ਲੋਈ ਨੇ ਬੁੱਕਲ ਮਾਰੀ।
ਉਹ ਅੱਛਾ ਬਹਿ, ਉਹ ਇਹਨੂੰ ਪਾ, ਉਹ 37 ਤੇ ਪਾ ਦੇ ਇਹਨੂੰ।
ਜਾ ਜਾਓ ਜਾਓ ਆਪ ਆਪਣੀ ਸੀਟ ਤੇ ਜਾਓ, ਭਾਜੋ।
ਜਾਓ 52
52 ਚੱਲ ਚੱਲ 52 ਤੇ।
ਚੱਲ 52 ਤੇ ਕਰਦਾ ਨੀ ਮੈਂ ਸੈੱਟ।
ਕੋਈ ਨਹੀਂ, ਖਲੋਇਆ 10 ਮਿੰਟ।
ਚੱਲ ਹੁਣ ਪਹੁੰਚ ਪਹੁੰਚ ਹੁਣ ਟਾਈਮ ਨਾਲ।
ਉਹ ਖਲੋਇਆ ਇੱਥੇ 10 ਮਿੰਟ ਹੀ ਆ।
ਖਲੋਇਆ, ਅੱਧਾ ਘੰਟਾ ਲੱਗਣਾ ਵਾ ਪਹੁੰਚਣਾ ਵਾ।
ਬਸ ਅੱਧਾ ਘੰਟਾ ਲੱਗਣਾ, ਜ਼ਿਆਦਾ ਟਾਈਮ ਨਹੀਂ। ਖਲੋਤਾ ਰਹਿ ਹੁਣ।
ਉਹਦਾ ਇੱਕ ਵਾਰ ਸੀਟ ਤੇ ਮਲ ਗਿਆ, ਮਾਰ ਗਿਆ ਗੇੜਾ।
ਉਹਦਾ ਗੇੜਾ ਗੂੜਾ ਲਾਇਆ, ਚਾਹ ਚੁ ਵਰਤਾਇਆ ਹੁੰਦਾ ਕਿ 10 ਮਿੰਟ ਹੈਂ।
ਚਾਰ
ਔਰ ਲਾ ਕੇ ਬਹਿ ਜਾ ਕੋਈ ਹੈਗਾ ਤੇ
ਉਹ ਕੇਤਰੀ ਤੂੰ ਫੜ ਲਾ ਕੋ 10 ਮਿੰਟ।
ਮਾਰੀ ਸਾਹਿਬ ਮੜਿਆ।
ਉਹ ਵੇਖ ਕੇ ਲਿਆ ਕੌਣ ਬੈਠਾ 52 ਤੇ।
ਓਏ ਚੁੱਪ ਕਰ ਇੱਕ ਮਿੰਟ। ਮਾਰੀ ਸਾਹਿਬ ਇਹ ਤਾਂ
52 ਤੇ ਕੌਣ ਬੈਠਾ ਵਾ?
ਚੱਲ ਉੱਠੋ ਆਪਾਂ ਆਪਣੀਆਂ ਸੀਟਾਂ ਤੇ।
ਉਹ ਠਾਤਾ, ਉਠਾਤਾ ਨੇ,
ਪਹਿਲਾਂ ਨੀ ਪਤਾ ਹੁੰਦਾ ਆਪਾਂ ਆਪਣੀਆਂ ਸੀਟਾਂ ਤੇ ਬਹਿਣਾ।
ਉਹ ਠਾਤਾ ਹੀ
ਆਇਓ ਆਇਓ ਬਸ ਇਹੋ ਗੱਲ ਹੁਣ।
ਗਾਂ ਚੱਲ ਜਾ ਗਾਂ। ਮੈਂ ਪੈਸੇ ਕਰਤੇ ਗਾਂ ਯਾਰ ਮੈਂ।
ਮੰਮਾ 150 ਕਾਹਦੇ ਵਾਸਤੇ ਦਿੱਤਾ ਤੂੰ? ਜਾ ਸੀਟ ਤੇ ਬਹਿ ਜਾ ਕੇ।
ਠਾਤਾ ਹੀ।
ਫੇਰ ਤੁਰਿਆ ਆਉਂਦਾ ਇੱਧਰ ਨੂੰ, ਜਾ 52 ਨੰਬਰ ਤੇ।
ਇੱਧਰ ਕੀ ਆ?
ਮੁਝੇ
ਇਹ ਆ ਗਿਆ
ਲਓ ਵੀ ਮਿੱਤਰੋ, ਪਹੁੰਚ ਗਏ ਆ Sirhind ਸਟੇਸ਼ਨ ਤੇ।
ਯੂ ਮਾਰ
ਕਿੱਥੇ ਆ?
ਆ ਬੰਦੇ ਦਾ ਲੋਈ ਲੈ ਕੇ ਉਤਰਦੇ।
ਉਹ ਉਤਰਨ ਡਿਆ ਏ।
ਨਹੀਂ
ਪਹੁੰਚ ਗਈ ਸਾਰੀ ਟੀਮ ਆਪਣੀ।
ਓਏ ਸਿਕੰਦਰ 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 ਸਿਕੰਦਰ।
ਸਕੈਨਰ ਕਰੋ ਚੈੱਕ, ਟੀਮ ਗੈਂਗ ਆਪਣੀ ਸਾਰੀ।
ਪਹੁੰਚ ਗਈ ਆ, ਪਹੁੰਚ ਗਏ Sirhind.
ਆ ਜਾ ਮੈਂ ਇੱਧਰ ਆ
ਦਰਸ਼ਨ ਮੇਲੇ ਕਰਾਉਣੇ ਤੁਹਾਨੂੰ ਜਾ ਕੇ।
ਕਰਾਉਣੇ। ਆਹੋ, ਆ ਪਾਕਿਸਤਾਨ ਵਾਲੀ ਟ੍ਰੇਨ ਵੀ ਆਈ ਏ।
ਆ ਕਹੀ ਜਾਂਦਾ ਪਾਕਿਸਤਾਨ ਦੀ ਟ੍ਰੇਨ ਵਾ, ਪਾਕਿਸਤਾਨ ਵਾਲੀ ਗਰੀਬ ਰੱਥ ਲੱਗੀ ਜਾਂਦਾ, ਪਾਕਿਸਤਾਨ ਦੀ ਟ੍ਰੇਨ ਵਾ।
ਹਾਂਜੀ, ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਬਾਜ਼ਾਰ ਦੇ ਵਿੱਚ ਤੇ ਇੱਥੋਂ ਤਕਰੀਬਨ 6 ਕਿਲੋਮੀਟਰ ਹੈਗਾ ਗੁਰਦੁਆਰਾ ਸਾਹਿਬ। ਇੱਥੋਂ ਆਪਾਂ ਜਾਵਾਂਗੇ ਅੱਗੇ ਚੱਲ ਕੇ ਪੈਦਲ ਯਾਤਰਾ ਕਰਾਂਗੇ ਤੇ ਤੁਹਾਨੂੰ ਪੂਰਾ ਦਿਖਾਉਂਦੇ ਆ ਜਾ ਕੇ ਪ੍ਰੋਗਰਾਮ, ਤੇ ਸਾਡੇ ਨਾਲ ਬਣੇ ਰਹੋ ਤੁਸੀਂ।
ਉਹ ਪਿੰਡਾ ਗਵਾਚ ਗਈ।
ਹਾਂ,
ਆਹੋ ਓਏ,
ਉਹ ਤੂੰ ਵੇਚਣਾ ਭਰਾ। ਓਏ ਇਹਨੂੰ ਕਹ ਵੇਚਣਾ ਪਾ ਦੇ। ਚਲੋ ਬਾਈ ਚਲੋ ਚਲੋ।
ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਪਹੁੰਚ ਗਏ ਆ ਤੇ ਸੰਗਤਾਂ ਤੁਸੀਂ ਵੇਖ ਸਕਦੇ, ਠਾਠਾ ਮਾਰਦਾ ਇਕੱਠ ਆ ਪੂਰਾ। ਤੇ ਹੁਣ ਆਪਾਂ ਅੱਗੇ ਜਾ ਕੇ ਕਰਾਵਾਂਗੇ ਪਹਿਲਾਂ ਜੋੜੇ ਜਮਾਂ ਤੇ ਫਿਰ ਆਪਾਂ ਕਰਾਂਗੇ ਗੁਰੂ ਮਹਾਰਾਜ ਦੇ ਦਰਸ਼ਨ ਤੇ ਨਾਲੇ ਤੁਹਾਨੂੰ ਕਰਾਵਾਂਗੇ। ਤੇ ਆਜੋ ਫਿਰ ਚੱਲਦੇ ਆਂ ਅੰਦਰ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਜਿਹੜੇ ਸੰਗਤ ਲਾਈਨਾਂ 'ਚ ਲੱਗੀ ਆ, ਹੁਣੇ ਹੁਣੇ ਕਿਸੇ ਦੋ ਤਿੰਨ ਵੀਰਾਂ ਦੇ ਪਰਸ ਨਿਕਲ ਗਏ ਭਾਈ। ਸੇਵਾਦਾਰਾਂ ਨੂੰ ਬੇਨਤੀ ਆ, ਕੋਈ ਖਾਲੀ ਪਰਸ ਇੱਧਰ ਉੱਧਰ ਛੱਡ ਜਾਵੇ ਜਾਂ ਕਿਸੇ ਸੱਜਣ ਮਿੱਤਰ ਨੂੰ ਖਾਲੀ ਪਰਸ ਮਿਲ ਜਾਣ, ਉਹਨਾਂ ਦੇ ਵਿੱਚ ਆਧਾਰ ਕਾਰਡ, ਲਾਇਸੈਂਸ ਹੁੰਦੇ ਨੇ, ਉਹ ਵਾਰਸਾਂ ਤੱਕ ਪਹੁੰਚਾਏ ਜਾ ਸਕਦੇ ਨੇ। ਜਿਹੜੀ ਸੰਗਤ
ਸੋ ਸਹੈ ਜੋ ਮਰ ਜੀਵਾ ਹੋਏ। ਉਹ ਮਰਜੀਵੜੇ ਨੇ, ਉਹਨਾਂ ਨੂੰ ਮੌਤ ਦਾ ਕੋਈ ਖੌਫ ਨਹੀਂ।
ਆਪਣੇ ਵਾਲੇ ਆਪਣੇ ਕੋਲ।
ਆ ਲੰਗਰ ਲੱਗ ਗਿਆ।
ਇਹ ਬੰਦੇ ਸਾਡੇ ਜਾਣ ਡੇ ਆ ਦੀਵਾਨ ਟੋਡਰ ਮੱਲ ਦੀ ਹਵੇਲੀ 'ਚ। ਪੈਲੀਆਂ ਦੇ ਵਿੱਚੋਂ ਵਿੱਚ ਹੀ ਚੱਪਲਾਂ ਪਾ ਕੇ ਨਹੀਂ ਆਏ, ਜੋੜੇ ਜਮਾਂ ਹੀ ਆ, ਨੰਗੇ ਪੈਰੀ। ਸਾਰੇ ਬੰਦੇ ਨੰਗੇ ਪੈਰੀ ਆ। ਇਧਰ ਵੇਖ ਲਓ, ਆਪਾਂ ਜਾਣ ਡੇ ਆ, ਪਹੁੰਚਣ ਵਾਲੇ ਬਸ 2-4 ਮਿੰਟਾਂ ਦਾ ਹੈਗਾ ਰਾਹ, ਬਸ ਪਹੁੰਚ ਜਾਣਾ ਹੁਣੇ ਆਪਾਂ। ਉਹਦਾ ਰਾਹ ਬੜਾ ਖਤਰਨਾਕ ਆ, ਧਿਆਨ ਨਾਲ ਤੁਰਨਾ ਪੈਂਦਾ, ਪੈਰ ਨਾ ਆ ਜੇ ਕਿਤੇ ਮਾਈਨਿੰਗ ਤੇ। ਮਾਈਨਿੰਗ ਕੀਤੀ ਥੱਲੇ, ਇਹ ਬਹੁਤ ਪੈਰ ਉੱਤੇ ਆ ਗਿਆ, ਸਮਝ ਲਾ ਬੰਦਾ ਉੱਡ ਗਿਆ ਜੀ। ਆਇਓ, ਹਾਂ ਕਰੋ ਚੈੱਕ। ਆਵੇ ਮਾਈਨਿੰਗ ਤੇ ਪੈਰ ਨਾ ਅਜੇ ਹੈਂ।
ਨਹੀਂ ਨਹੀਂ, ਬੰਬ ਫੜ ਜਾਣਾ। ਓਏ ਆਹ ਵੀ ਡੰਡੀ ਕਿਸੇ ਨੇ ਗਿਆ ਵੇ, ਉਹ ਨੱਢਿਆ ਆ ਵੀ ਗਿਆ ਡੰਡੀ ਵਿੱਚ ਇਹਦੀ ਕੋਈ ਆ ਵੇ ਰੱਜਿਆ।
ਹਾਂ, ਕਿਹੜੀ ਡੰਡੀ? ਚੱਲ ਡੰਡੀ ਉਹ ਵਿੱਚੋਂ ਦੀ ਜਾਣ ਦੇ, ਆਇਆ ਅੱਗੇ ਦੀ ਜਾਣ ਦੋ, ਹੁਣ ਕੁਛ ਨਹੀਂ ਹੁੰਦਾ, ਵੇਖੀ ਜਾਊ।
ਲਾ ਆਪਣੇ ਯਾਰ ਨੂੰ ਫੋਨ।
ਉਹ ਸਾਲਾ ਕਿੱਥੇ ਚਲ ਗਿਆ?
ਕਹਿੰਦੇ ਆਪਾਂ ਹੁਣ ਪਹੁੰਚ ਚੁੱਕੇ ਆ ਟੋਡਰ ਮੱਲ ਦੀ ਹਵੇਲੀ ਦੇ ਵਿੱਚ, ਤੇ ਮੇਲੇ ਦਾ ਕਰਕੇ ਥੋੜਾ ਉਹਨਾਂ ਬੰਦ ਕੀਤਾ, ਅੱਗੇ ਨਹੀਂ ਜਾਣ ਦੇ ਰਹੇ, ਤੇ ਇਹ ਕਰਕੇ ਤੁਹਾਨੂੰ ਆਪਾਂ ਬਾਹਰੋਂ ਹੀ ਦਿਖਾਉਂਦੇ ਆ। ਤੇ ਕਿਉਂਕਿ ਥੋੜੀ ਮੁਰੰਮਤੀ ਚੱਲਣ ਡਈ ਆ, ਉਹਦੀ ਦੁਬਾਰਾ ਰੈਨੋਵੇਟ ਕਰਨ ਡਏ ਆ, ਤੇ ਉਹਦਾ ਕਰਕੇ ਉਹਨਾਂ ਅੱਗੇ ਬੰਦ ਕੀਤਾ ਹੈ ਜਾਣਾ। ਸਾਰੀਆਂ ਸੰਗਤਾਂ ਦੂਰੋਂ ਹੀ ਕਰਨ ਡਈਆਂ ਦਰਸ਼ਨ। ਤੇ ਬਾਕੀ ਇੱਧਰ ਤੁਸੀਂ ਵੇਖ ਸਕਦੇ ਜੇ ਕਿ ਇੱਧਰ ਫਿਲਮ ਲੱਗੀ ਆ Chotte sahibzade ਉਹ ਟੈਂਟ ਦੇ ਵਿੱਚ, ਤੇ ਇੱਧਰ ਸਾਰੀ ਸੰਗਤ ਵੇਖਣ ਡਈ ਆ ਹਵੇਲੀ ਵੱਲ।
ਭਾਈ ਜੀ ਕੀ ਨਹੀਂ ਕੀ ਹੋਇਆ ਨੂੰ?
ਕਰ ਗੱਲ, ਲੰਗਰ ਨਹੀਂ ਕੋਈ ਵੀ ਛੱਡਣਾ ਆਪਾਂ,
ਲੀਵਰ ਤੇ ਖਰਾਬੀ ਇਹਦੇ
ਪੀਲਾ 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 ਪੀਲਾ, ਇਹ ਘੁੱਟਲਾ ਘੁੱਟਲਾ ਘੁੱਟਲਾ
ਕਦੀ ਰੋ ਤੇ ਕਦੀ ਰੋਜਾ, ਕੋਈ ਨਹੀਂ ਛੱਡਣੀ ਵੈਰਾਈਟੀ। ਚੰਗਾ ਹਾਂ,
ਰੈਡੀ ਨਹੀਂ ਕੋਈ ਛੱਡਣੀ ਆਪਾਂ।
ਲਾ ਇੰਨਾ ਕਰ ਜਾ।
ਲੰਗਰ ਖਾਣ ਤੇ ਤੁਸੀਂ ਆਏ ਆ।
ਰੋਜ਼ ਮਾਮੇ ਪੀਣ ਵਾਲੇ ਹੁੰਦੇ। ਭਾਈ ਤਾਂ ਅਰਸ਼ ਇੱਕ ਹੋਰ ਫੜ ਲਿਆ ਤੇ ਪੀਣ ਨਹੀਂ ਡਿਆ।
ਆ ਦੂਜਾ ਬਾਟ ਆ ਗਿਆ ਈ।
ਦੂਜਾ ਕਿਹੜਾ ਹੀ
ਦੂਸਰਾ ਕਿਹੜਾ ਲਗਾਇਆ ਰੇ?
ਲੈ,
ਨਾਲ ਹੀ ਕਹੀ ਜਾਂਦਾ ਵਾ।
ਇਹ ਕੰਮ ਉਹ ਨਾ ਜੇ ਕਰੇ
ਉਹੀ ਨਾ ਕੁੜੀ ਆ ਕਿਤੇ ਟ੍ਰੇਨ 'ਚ ਕੰਮ।
ਟ੍ਰੇਨ ਵਾਲਾ, ਉਹ ਟ੍ਰੇਨ ਵਾਲਾ ਕੰਮ ਨਾ ਜੇ ਮੁੜ ਕੇ। ਇਹ ਕੰਮ ਗਲਤੀ ਹੋ ਦੂਜਾ ਨਹੀਂ ਪੀਦੀ, ਇਹ ਸਵਾਦ ਹੀ ਹੁੰਦਾ ਵਾ।
ਟਕ ਟਕ ਡਿੱਗਣ, ਉਹਨੇ ਪ੍ਰੈਸ਼ਰ ਆਉਣਾ ਹੁੰਦਾ ਨਾਲ ਹੀ ਖਿੱਚਣਾ।
ਆਏ ਡਟ ਕੇ ਦੋਵੇਂ ਭਰਾ ਫਿਰ ਕੱਛ ਵੀ ਮਗਰੇ ਹੀ ਆਵੇ, ਮਗਰੇ ਹੀ ਓਏ ਪੱਟੇ ਨੀ।
ਆ ਚੱਲਿਆ ਮੈਂ ਵੀ। ਅਰਸ਼ ਓਏ, ਅਰਸ਼।
ਏਦਾਂ ਹੀ ਹੁੰਦੀ ਹੈ ਜੀ। ਨਾਲ ਲੈ ਦੀ ਵੀ
ਪੱਡਿਆ ਉਹ ਪੱਡਿਆ,
ਓਏ
ਕੋਈ ਲੰਗਰ ਨਹੀਂ ਛੱਡਣ ਦੇ ਪਿਓ ਦੇ ਪੋਤੇ, ਦੋਵੇਂ ਭਰਾ ਹੀ ਡਟੇ ਉਧਰ।
ਕੋਈ ਛੱਡਿਆ ਜਾਂਦਾ।
ਵੇਖ
ਉਹ ਇੱਕ ਨੇ ਕੁੜੀ ਆ ਬੰਦਾ ਹਰਾਇਆ।
ਵੇਖ ਵੇਖ, ਪੈ ਗਏ ਟੁੱਟ ਗਏ।
ਇੱਕ ਨੇ ਨੀਲਾ ਜੰਮਿਆ ਓਏ।
ਪੱਡਿਆ ਵੇਖ ਵੇਖ, ਹੱਥ ਵੀ ਉੱਤੋਂ ਦੀ ਕੀਤਾ ਉਧਰ ਜੰਮੇ ਦੇ। ਓਏ
ਬਸ ਆ ਕੇ ਆਉਣ ਸਾਰ ਮੇਰਾ ਹੱਲ ਕਰ ਦੂਗਾ, ਲੇਟ ਆਵਾਂ ਕਵੇਲਾ ਮੈਂ, ਉਹਨੇ ਕੋਈ ਹੱਲ ਨਹੀਂ ਕਰਿਆ ਭਰਾਵਾ।
ਜੰਮਿਆ
ਮੈਂ ਤਾਂ ਫੋਨ ਵੀ ਦੁਬਾਰੇ ਨੂੰ
ਕਿਆ ਛੇੜਨੇ ਵਿੱਚੋਂ ਆਂਦਾ ਲਿਆ ਘੁੱਟ ਹੁਣ।
ਓਏ ਉਹ ਭਾਉ ਗਾਲਾਂ ਕੱਢਣ ਡਿਆ ਈ।
ਹੁਣ ਨਾ ਦੇ ਇਹਨੂੰ ਵੱਡੇ ਜੰਮਿਆ ਪੀਜਾ ਪੀਜਾ ਸਾਰਾ ਹੀ।
ਉਹ ਲੈ ਜੰਮਾ ਮੇਰਾ ਵੱਡਾ ਵੀਰ ਯਾਰ ਸਾਲਾ।
ਬੜੇ ਧੱਕੇ ਨਾਲ ਲਿਆ
ਅਰਸ਼ ਮਿਲ ਗਿਆ ਤਾਂ ਕਿ ਨਹੀਂ ਹੈ ਓਏ?
ਉਹ ਭਾਊ ਗਾਲਾਂ ਕੱਢਣ ਡਿਆ ਨੂੰ।
ਕਿਨਵਾ ਮਿਲ ਗਿਆ ਸੀ?
ਸਰਦਾਰ ਕਹਿੰਦਾ ਨੂੰ ਕੀ ਕਰਨ ਡਿਆ ਵਾ।
ਹੈਗਾ ਜੂਸ ਲਿਆ, ਪੀ ਲੈਨੇ ਘੁੱਟ ਭਰਾਵਾ, ਇੰਨੇ ਪਿਆਰ ਨਾਲ ਇਹਨਾਂ ਦੇ।
ਏਦਾਂ ਨੇ ਕੋਈ ਕਹਿ ਨਹੀਂ ਬੜਾ
ਔਰ ਮਾਲ ਦੇ ਭਰਾ ਨੇ ਮੇਰਾ
ਮੂੰਹ ਬੰਨਣਾ ਮਜ਼ਾ ਲੱਗੇ।
ਮਾਲ ਤੇ ਲਿਆਂਦਾ ਨਹੀਂ ਮੈਂ।
ਭੀਖ ਨਹੀਂ ਮੰਗਦੇ, ਅਸੀਂ ਆਪਣਾ ਹੱਕ ਮੰਗਦੇ ਹਾਂ। ਜਾਂ ਸਾਨੂੰ ਇੱਕ ਵਾਰੀ ਕੋਈ ਵੀ ਐਮਐਲਏ, ਮੰਤਰੀ, ਕੋਈ ਵੀ ਬੰਦਾ ਆ ਕੇ ਕਹਿ ਦੇਵੇ ਵੀ ਹਾਂ ਅਸੀਂ ਹੱਕ ਨਹੀਂ ਮੰਗਦੇ, ਅਸੀਂ ਉਦੋਂ ਹੀ ਛੱਡ ਦਾਂਗੇ। ਹਰ ਸਟੇਟ ਦੇ ਵਿੱਚ, ਹਰ ਮੁਲਕ ਦੇ ਵਿੱਚ ਕੋਈ ਕਾਇਦਾ ਕਾਨੂੰਨ ਹੁੰਦਾ। ਬਾਹਰ ਵੀ ਆਪਣੇ ਬੰਦੇ ਅੰਦਰ ਗਏ ਕਿ ਉਹਨਾਂ ਨੇ ਨਹੀਂ ਛੱਡੇ? ਰਮਾਨੀਆ ਰਵੈਰੋ ਕਾਰਡ ਵਾਲੇ ਮੁੰਡੇ ਨਹੀਂ ਛੱਡੇ?
ਆ ਮੂੰਹ ਇੱਕ ਮੂੰਹ ਤੇਰਾ ਗਲਾਸ ਵਾਲਾ ਵਾ।
ਆ ਮੁੰਡੇ ਲੈ ਲਿਆ
ਕਰਨ ਵੀਰ ਵੱਲੋਂ ਪਾਰਟੀ ਚੱਲ ਗਈ। ਉਹ ਆਈਸਕ੍ਰੀਮ ਇੰਨੇ ਲੰਗਰ ਛੱਡ ਕੇ ਤਾਂ ਵੀ ਵੇਲੇ ਆਈਸਕ੍ਰੀਮਾਂ ਦੁਆਲੇ ਹੋਏ ਉਹ।
ਮੈਂ ਬਹੁਤ
ਉਹ ਕੌਫੀ ਪੀ ਕੇ ਨਾਲੇ ਆਈਸਕ੍ਰੀਮ ਉਧਰ ਮਾਰੀ ਹੱਥ ਨਾਲ ਉਹਦੇ।
ਲੈ ਨਾਲ ਹੀ ਆਈਸਕ੍ਰੀਮ ਵੇਖ ਲਾ, ਕੌਫੀ ਹੁਣ ਪੀਤੇ 2 ਗਲਾਸ ਇਹਨੇ। ਲੈ
ਆਹਾ ਆਹ ਰੈਡੀ ਹੋ ਖਾਣ ਵਾਲੀ।
ਓਏ ਤੇ ਬਾਕੀ ਨਹੀਂ ਖਾਣ ਵਾਲੀ ਹੁੰਦੀ ਆ।
ਨਹੀਂ ਵਧੀਆ ਹੋਵੇ
ਮੂੰਹ ਵੇ ਵਾਜਦੇ ਮੂੰਹ ਵੇ। ਓਕੇ ਰਿਪੋਰਟ ਸਵਾਦ ਆ ਪੱਡਿਆ, ਓਕੇ ਰਿਪੋਰਟ। ਜੰਮਾ ਵਾ ਪੂਰੇ ਆਟਮ ਕਰਾਉਂਦਾ ਵੇਖ, ਚੁਸਕੇ ਲਾਉਂਦਾ ਪੂਰੇ ਪੂਰੇ ਚੁਸਕੇ ਲਾਉਂਦਾ ਇਹ
ਉਸਕੇ ਏਦਾਂ ਦੱਸ ਪਿਆ ਕਰਨਾ ਵੀ ਲੋ ਪਾਰਟੀ ਆ
ਹੈਂ।
ਹੈਂਡ ਬੈਗ ਐਵੇਂ ਨਹੀਂ ਪਾਇਆ ਉਹਨੇ।
ਆ ਮਾਮਾ ਅੱਜ ਪੈਸੇ ਅੱਜ ਇਹੋ ਕੱਢ ਕੇ ਦਿੰਦਾ ਦੁਕਾਨ ਵਾਲਿਆਂ ਨੂੰ।
ਆਵੇ ਬੁੱਲਿਆ ਵਾ।
ਆ ਵੇ ਕਰ ਗੱਲ ਓਏ, ਉਧਰ ਚੱਲ ਅਰਸ਼, ਲੈ ਲਾ ਮਾਮਾ 150 ਦੇ ਦੋ, ਇੱਕ ਪਾ ਤੇ ਇੱਕ ਧੋ। ਐ ਸਦਕੇ ਆ ਗਏ, ਕੁਲਫੀਆਂ ਖਾ ਲਈਏ। ਖਾਣੀ ਕੁਲਫੀ? ਆ ਗਏ ਆ ਗਏ ਤੇਰੇ ਕੋ। ਚੱਲ ਅਰਸ਼ ਹੋ ਜਾ, 150 ਦੇ ਦੋ, ਇੱਕ ਪਾ ਤੇ ਇੱਕ ਧੋ। ਆ ਜੰਮੇ ਵੀਰ ਨੂੰ ਜੈਕਟ ਲੈ ਕੇ ਦਿੱਤੀ ਹੋਣੀ ਆਪਾਂ 100 ਰੁਪਏ ਦੀ, ਬਹੁਤ ਵਧੀਆ।
ਆ ਵੀ ਆਈ ਆ।
ਹਾਂਜੀ ਪੀਣਾ ਨਹੀਂ ਏਦਾਂ।
ਆ ਇਧਰ 500 ਰੁਪਈਆ ਗਵਾ ਲਿਆ ਜੇ ਇੱਧਰ।
ਸਾਲੇ ਗੁੱਲੂ ਲੱਗ ਗਿਆ ਆਪਣੇ।
ਓਏ ਬਸ ਹੋਣਗੇ 500 ਨੂੰ ਲੱਗ ਗਿਆ ਠੋਕੂ
ਸਾਲੇ ਵੇਖ ਲੋ ਜੇਬਾਂ ਜੂਬਾਂ ਖੋਲ ਲੋ ਇੱਕ ਵਾਰੀ, ਕਿਸੇ ਵਾਰੀ ਬੰਦੇ ਦੇ ਨਹੀਂ ਹੱਥ ਪੈਂਦਾ ਉਦੋਂ। ਟੋਪੂ ਸਾਲਿਆ ਮੈਨੂੰ ਪਿਓ ਤੋਂ ਵੀ ਲੱਗਾ ਸੀ, ਹੁਣ ਵੀ ਲੱਗ ਗਿਆ ਵਾ।
ਇਧਰ, 500 ਨੂੰ ਲੱਗ ਗਿਆ ਗੁੱਲੂ ਇੱਧਰ।
ਹੋ ਲੈ
ਪਿੰਡ ਪਹੁੰਚ ਗਏ ਆ।
ਉਹ ਵੇਖ ਲੋ, ਹੱਥ ਉੱਥੇ ਪਾ ਗਏ ਜੇ।
ਲੈ
ਸਾਲਾ ਨਹੀਂ ਕੁਛ ਵੀ ਲੱਗਿਆ, ਖਤਮ ਹੀ ਓਏ।
ਬਾ ਔਖਾ ਹੀ ਹੁਣ। ਸਾਰੀਆਂ ਜੇਬਾਂ ਅਰਸ਼ ਫੋਲੀ, ਜੇਬਾਂ ਦੀਆਂ ਚੰਗੀ ਤਰ੍ਹਾਂ ਵੇਖ ਕਰੀ, ਦੁਬਾਰਾ ਦੁਬਾਰਾ ਵੇਖ ਕਰੀ, ਹੈਗੀਆਂ ਭਲਾ?
ਇਹ ਜੰਮਿਆ ਤੂੰ ਹੀ ਫੋਲ ਜੇਬਾਂ।
ਸਾਰੀਆਂ ਜੇਬਾਂ ਫੋਲ ਕੇ ਵੇਖ ਲਓ।
ਇਹ ਆ ਫੋਲ, ਜੇਬਾਂ ਫੋਲ। ਰੋਟੀ ਮਗਰ ਵੀ ਹੈਗਾ ਹੁਣ ਤੇ।
ਉਹ ਲੈ
ਓਏ ਅੰਕਲ ਨੇ ਕਿੱਥੋਂ ਫੜੇ? ਅੰਕਲ ਨੂੰ ਪੈਸੇ ਫੜਾਏ ਨਹੀਂ ਇਹਦੇ।
ਉਹ ਚੋਰੀ ਹੋ ਗਿਆ, ਤੇਰੀ ਜੇਬ ਕੱਟੀ ਗਈ ਅਸਲ 'ਚ ਉੱਥੇ। ਇਹਦੀ ਜੇਬ ਕੱਟੀ ਗਈ ਇਹਦੀ, ਤੇਰੀ ਜੇਬ ਕੱਟ ਲਈ ਉੱਥੇ ਕਿਸੇ ਨੇ,
ਮੇਰੇ ਮਾਲ ਵੀ ਨਾ ਮਾਲ ਮੈਂ ਪਾਇਆ ਇੱਕ ਮਾਲ ਮੂੰਹ ਪੁੰਨ ਅੰਕਲ ਪੈਸੇ ਨਹੀਂ ਰੱਖਣਾ ਯਾਰ।
ਉੱਥੇ ਜੇਬ ਕੱਟੀ ਗਈ ਤੇਰੀ, ਜੇਬ ਕੱਟੀ ਗਈ ਤੇਰੀ, ਜੇਬ ਕੱਟੀ ਗਈ ਤੇਰੀ,
ਦੇ ਦੋ, ਮੈਂ ਤੈਨੂੰ ਦੱਸ ਦੂੰ, ਦੇ ਦੂੰਗਾ ਟ੍ਰੇਨ ਤੇ ਉਹ ਦੇ ਦੂੰ ਮੈਂ। ਸਾਲਾ ਗੁੱਲੂ ਲੱਗ ਗਿਆ 500 ਨੂੰ। ਸਾਲੇ ਰਮਾਲ ਵੀ ਉੱਡ ਗਿਆ ਈ ਓ।
ਜੇਬ ਕੱਟੀ ਗਈ ਤੇਰੀ, ਅੰਦਰ ਮਾਲ ਵੀ ਉੱਡ ਗਈ। ਲੈ
Waheguru.
ਓਏ ਆ ਵੇ ਸਾਲੇ ਦੇ
ਦੇ ਦੇ ਪੈਸੇ, ਦੇ ਦੋ ਪੈਸੇ ਯਾਰ। ਆਰੇ ਗੱਲ
ਚਲੋ ਜੀ, ਚਲੋ ਜੀ, ਸੁੱਟੋ।
ਲਿਸ਼ਕੋਰਾ ਮਾਰਦੇ ਕਿ ਨਹੀਂ?
ਯਾਰ
ਲਿਸ਼ਕੋਰਾ ਮਾਰਦੇ ਕਿ ਨਹੀਂ?
ਆਪਣੀ ਟ੍ਰੇਨ ਲੇਟ ਹੋ ਗਈ ਆ।
ਟ੍ਰੇਨ ਲੇਟ ਹੋ ਗਈ ਮਿੱਤਰੋ, ਹੁਣ ਆਪਾਂ ਦਰਸ਼ਨ ਮੇਲੇ ਕਰਕੇ ਜਾ ਰਹੇ ਹਾਂ ਵਾਪਸ। ਟ੍ਰੇਨ ਵੀ ਜੰਮਾ ਡਿਆ, ਟ੍ਰੇਨਾਂ ਚੈੱਕ ਕਰਨ ਡਿਆ ਵਾ ਵੀ ਕਿਹੜੀ ਕਿਹੜੀ ਆਉਣ ਵਾਲੀ ਆ।
500 ਦਾ ਠੁੱਲੂ ਲੱਗ ਗਿਆ ਵਾ, 500 ਦਾ ਠੁੱਲੂ ਲੱਗ ਗਿਆ ਵਾ,
ਇਧਰ 500 ਗਵਾਚ ਗਿਆ ਈ ਉਹ।
500 ਦਾ ਲੱਗ ਗਿਆ ਠੁੱਲੂ।
ਰੋਟੀ ਲੰਘ ਜੂ ਹੁਣ ਕਿ ਨਹੀਂ?
ਹਾਂ, ਰੋਟੀ ਮਹਾਂ ਲੰਘਣੀ, ਬੜੇ ਜ਼ੋਰ ਨਾਲ ਲੰਘਾਉਣੀ ਪੈਣੀ। ਅੱਗੇ ਵੀ 500 ਗਵਾਚ ਗਿਆ, ਅੱਗੇ ਵੀ 1000 ਦਾ ਲੱਗ ਗਿਆ ਠੁੱਲੂ।
ਬਸ ਠੀਕ ਆ, ਕੋਈ ਚੱਕਰ ਨਹੀਂ ਤੇ
ਘਰ ਨਾ ਦੱਸੀ ਸਾਲਿਆ, ਘਰਦਿਆਂ ਨੂੰ ਨਾ ਪਤਾ ਲੱਗ ਜੇ।
ਤੇਰੇ ਬੁੱਢੇ ਨੂੰ ਜਾਂਦਾ ਦੱਸਣਾ ਮੈਂ। ਆ ਫੇਰ ਡਟ ਗਏ ਬੰਦੇ ਸਾਡੇ, ਫੇਰ ਪਕੌੜੇ ਪਕੌੜੀ ਕੰਮ ਹੋਇਆ।
ਪਕੌੜੇ ਬੜੀ ਆ। 500
500 ਗਵਾਚਾ ਹੋਣਾ, ਨੀਂਦ ਥੋੜੀ ਹੋਣੀ ਇਹਨੂੰ। ਲੰਗਰ ਕੋਈ ਜਾਂਦਾ ਇਹਨੇ ਛੱਡਣਾ ਨਹੀਂ ਆ।
ਇਹ ਜਿਹਦੇ ਮੇਲੇ ਜਾਂਦਾ ਇਹਦਾ ਗਵਾਚਦਾ ਗਵਾਚਦਾ ਉਰੋਂ ਐ ਓਏ।
ਘਰ ਨੀ ਰੋਟੀ ਖਾਧੀ ਜਾਣੀ, ਇੱਥੇ ਖਾਈਏ। ਘਰ ਨੀ ਰੋਟੀ ਲੰਘਣੀ, ਇੱਥੇ ਖਾ, ਇੱਥੇ ਖਾ ਕੇ
ਲੈ ਇੱਥੇ ਖਾ ਲਾ ਜੋ ਬੁੱਢੇ ਨੇ ਤੈਨੂੰ ਉਦਾਂ ਨੀ ਰੋਟੀ ਦੇਣੀ, 500 ਗਵਾ ਚੱਲਿਆ ਤੂੰ।
ਉਹ ਬਲੌਚ ਚ ਨਾ ਪਾ ਦੀ।
ਪੈ ਗਿਆ ਏਦਾਂ। ਬੁੱਢਾ ਤੇਰਾ ਪੁੱਤ ਵੇਖੂਗਾ,
ਤੇ ਮੈਂ ਉਹ ਗੱਲ ਨੀ ਪਾਣੀ।
ਪਾਉਣਾ ਓਏ, ਪੈਣਾ ਏਦਾਂ ਬਾਬੂ।
ਬੁੱਢਾ ਤੇਰਾ ਏਦਾਂ ਵੇਖੂਗਾ, ਬੁੱਢਾ ਤੇਰਾ ਏਦਾਂ ਵੇਖੂਗਾ।
ਆ ਲੈ ਜਾਓ ਫੜ ਕੇ, ਟ੍ਰੇਨ 'ਚ ਖਾਵਾਂਗੇ।
ਮੈਂ
ਲੈ ਇੱਧਰ ਪਕੌੜੇ ਅੰਦਰ ਲਾ ਲਓ, ਟ੍ਰੇਨ 'ਚ ਖਾਵਾਂਗੇ।
ਸਹੀ ਆ ਗਿਆ।
ਤੇਰਾ ਸਬਸਕ੍ਰਾਈਬਰ ਘਟਣਾ, ਮੈਂ ਅਨਫੋਲੋ ਕਰ ਦੇਣਾ ਤੇ।
ਕੋਈ ਨਾ, ਘੱਟ ਦਿਓ, ਘੱਟ ਦਿਓ।
ਚੱਲ ਠੀਕ ਆ ਭਾਈ।
ਡੈਡੀ ਤੇਰੇ ਨੇ ਫੋਲੋ ਕੀਤਾ ਮੈਨੂੰ।
ਲੈ
ਪਕੌੜੇ ਕਿਹੜੇ ਕਿਹੜੇ ਪੈਣੇ ਤੇ ਗੋਭੀ
ਉਹ ਵੇਂਦਾ ਨਹੀਂ ਆ, ਉਹਨੇ ਵੇਖ ਲੈਣਾ ਬਸ ਰੋਟੀਆਂ ਕਿੰਨੀਆਂ ਖਾ ਗਿਆ ਉਹ, ਸਬਜ਼ੀ ਕਿੰਨੀ ਆ ਗਈ, ਆਹੋ ਕੁਛ ਵੇਖਣਾ ਉਹਨੇ ਬਸ।
ਲੈ ਆ, ਕੋਈ ਗੱਲ ਨਹੀਂ, ਅੱਜ ਵੇਖੂਗਾ।
ਜਾਂ ਫਿਰ
ਜੇ 500 ਗਵਾਚਾ ਨਾ ਤਾਂ ਸਾਰੇ ਟੱਬਰ ਨੂੰ ਨੀਂਦ ਹੀ ਨਹੀਂ ਆਉਣੀ ਅੱਜ।
ਮਹਾਰਾਜ ਨੈਟ ਮੁੱਕ ਜੇ ਜਾਂਦੇ ਨੂੰ
ਸਵੇਰੇ ਨਾ ਪਤਾ ਲੱਗੂਗਾ।
ਨਾ
ਫੇਰ ਪਤਾ ਲੱਗਣ ਦਿੰਨੇ ਅਸੀਂ।
ਆ ਲੈ ਅਰਸ਼ ਪਜਾਮਾ ਵਾਲੀ ਕਿਹੜੀ ਲਈ?
ਠੀਕ ਆ ਲਈ।
ਬਲੈਕ ਦਿਖਾ ਦੇ ਮਾੜੀ ਜੰਮਿਆ, ਕਿਹੜੀ ਲਈ ਆ? ਦਿਖਾ ਦੇ ਕਿਹੜੀ ਲਈ ਆ, ਦਿਖਾ ਦੇ ਮਾੜੀ।
ਆ ਵੀ ਬਲੈਕ।
ਨਾ ਕਰ ਆਦਾ।
ਬਲੈਕ, ਆਲ ਇਨ ਬਲੈਕ
50 ਰੁਪਈਆਂ ਦੀ, 50 ਰੁਪਈਆਂ ਦੀ।
ਹੈ। 50 ਰੁਪਈਆਂ ਦੀ ਉਹ ਲਈ ਆ ਮੁੰਡੇ ਨੇ ਟੋਪੀ। ਮੇਲੇ 'ਚ ਪਹਿਲੀ ਸ਼ਾਪਿੰਗ ਕੀਤੀ ਉਹ ਅੱਜ ਨੇ। ਦੁੱਖ ਤੋਂ ਕਦੋਂ ਦਾ ਕਹਿੰਦਾ, ਕਦੋਂ ਦਾ ਕਹਿੰਦਾ ਆਉਣ ਡਿਆ 50 ਦੀ ਪੈਂਟ ਲੈਣੀ, ਕਦੀ 100 ਦੀ ਪੈਂਟ ਲੈਣੀ।
ਪੈਸੇ ਨਹੀਂ ਹੁੰਦੇ, ਪੈਸੇ ਨਹੀਂ ਹੁੰਦੇ। ਉਧਰ ਹੋ ਲੈ, ਬੰਦ ਹੋ ਗਿਆ।
ਲੈ ਲਾ, ਉਹ ਲੈ, ਉਹ ਹੀ ਨੁਕਸਾਨ ਹੋ ਗਿਆ ਜੀ
ਤੇਰੀ ਹੋਣੀ ਰਹਿਣ ਦੇ ਰਾਤ। ਇਹ ਟੋਪੀ ਕਿੰਨੇ ਕਿੰਨੇ ਦਾ?
50 50 ਦਾ।
ਹੁਣ ਹੋਣਗੇ।
ਅੜ ਗਿਆ
ਆਏ ਓਏ ਸਦਕੇ ਤੇਰੇ, ਬਣ ਗਈ ਵਧਾਈ,
ਮੈਂ ਕਿਹਾ 50 ਰੁਪਏ ਤੈਨੂੰ ਸੈਂਡ ਕਰ ਦੇਣਾ।
ਬਣ ਗਈ ਵਧਾਈ, ਬਣ ਗਈ ਵਧਾਈ, ਬਣ ਗਈ ਵਧਾਈ।
ਮੈਂ ਕਿਹਾ ਵੱਡਾ 50।
ਕੈਂਸਲ ਹੋ ਗਈ ਲਾਲਾ ਟੋਪੀ, ਟੋਪੀ ਵਿੱਚ ਰਹਿ ਗਈ। ਪਹਿਲੀ ਸ਼ਾਪਿੰਗ ਕਰਨ ਲੱਗਾ ਸੀ, ਹਜੇ ਕਹਿੰਦਾ 100 ਵਾਲੀ ਪੈਂਟ ਲੈਣੀ ਹੈ।
ਤਿੰਨ ਵਾਲੀ ਸਕੈਨਰ ਪੁੱਛ ਲੈ।
ਉਹ ਬਣ ਗਈ, ਜਕਾਰਾ ਲਾਓ, ਕੰਨ ਲਾ ਦੇ ਜਕਾਰਾ।
ਸਿਰ ਤੇ ਪਾ।
ਸੋਨਿਹਾਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਣ ਗਈ ਵਧਾਈ, ਲੈ ਟੋਪੀ ਮਹਾ ਪੇਮੈਂਟ ਹੋਈ ਓ, ਜਕਾਰਾ ਲੱਗ ਗਿਆ ਈ
ਬਣ ਗਈ ਵਧਾਈ ਏ।
ਇੱਧਰ 500 ਗਵਾ ਲਿਆ ਵਾ, ਮੂੰਹ
ਓ। ਆ
ਸਾਲਿਆ ਮੇਰੀ
ਵੇਖ ਲਓ ਹੁਣ,
ਇਧਰ
ਵਧਾਈ ਕਾਦੀ ਬਣ ਗਈ ਆ?
ਮੂੰਹ ਵੇਖ ਲਓ, 500 ਗਵਾ ਲਿਆ।
500 ਗਵਾ ਲਿਆ ਵਾ ਤੇ
ਜਕਾਰਾ ਕਾਹਦਾ ਲਵਾਈ ਜਾਂਦਾ ਮੇਰੇ ਕੋਲ?
ਕਢਾ ਲਿਆ ਕਿਸੇ ਨੇ, ਇਹਨੇ ਕੱਢ ਲਿਆ, ਮੁੱਲ
ਕਢਾ ਲਿਆ, ਕਢਾ ਲਿਆ ਵਾ,
ਕੱਢ
ਲਾ ਲਿਆ
ਚੋਰੀ ਹੋ ਗਿਆ ਪਰਸ।
ਲਿਆ ਬੁੱਲ ਮੇਰੇ ਕੋਲ ਲੱਗ ਗਿਆ ਵਾ, ਰੁਮਾਲ ਉੱਤੇ, ਰੁਮਾਲ
ਵਾ।
ਨਾ ਨਾ ਨਾ, ਚੋਰੀ ਹੋ ਗਿਆ ਤੇਰਾ ਪਰਸ, ਪਰਸ।
ਥੱਲੇ ਰੁਮਾਲ ਪਾਇਆ ਸੀ, ਉੱਤੇ ਪੈਸੇ ਰੱਖੇ, ਰੁਮਾਲ ਕੱਢਣ ਲੱਗਾ ਉੱਤੇ ਡਿੱਗ ਪਏ।
ਹੁਣ ਮੰਮੀ ਇਹਦੀ ਨੇ ਮਾਰ ਦੇਣਾ ਇਹਨੂੰ ਵੇਖ ਕੇ, ਘਰ ਜਾਂਦੇ ਦੇ ਛੱਤ ਤੇ ਛੱਤਰੇ ਦੇ।
ਲੈ
ਆ ਲੰਡੀ ਵੇਖ ਲਾ ਲਾ ਲਾ।
ਨਾਲ ਲੱਭ ਜਾਵਾਂ ਤੇ ਤਿੰਨ।
ਓਕੇ ਗੱਲਬਾਤ ਆ।
ਸ਼ਾਪਿੰਗ ਤਗੜੀ ਕਰਨੀ ਅੱਜ ਆਪਾਂ, ਬੈਗ ਭਰ ਕੇ ਕਰਨਾ ਵਾ, ਠੀਕ ਆ?
ਸਾਲਾ ਗਿਣਨ ਵਿੱਚ ਕਿੱਦਾਂ ਡਿਆ ਜਿੱਦਾਂ ਲੋੜ ਕਿਸੇ ਨੂੰ।
ਹਾਂ ਨਹੀਂ ਨਹੀਂ, ਰੰਗ ਸਹੀ ਹੈ ਹੋਈ।
ਆ ਲਈਏ ਕਿਹੜਾ ਰੰਗ ਹੋਰ
ਰੰਗ ਤੂੰ ਕੰਮ ਦੇ ਪਾਉਣੀਆਂ ਕਿ ਵਾਂਡੇ ਪਾਉਣੀਆਂ? ਉਹ ਥੱਲੇ, ਉਹ ਥੱਲੇ ਵਾਲੀਆਂ, ਉਹ ਥੱਲੇ ਵਾਲੀਆਂ, ਆਹ ਆੜੀਆਂ ਆੜੀਆਂ, ਹਾਂ ਆੜੀਆਂ, ਆਹ ਤਿੰਨੇ ਕਲਰ ਸਹੀ ਹੋ। ਆਹ ਵਧੀਆ ਹੀ ਹੋ।
10 ਰੁਪਏ ਦੇ ਯਾਰ।
ਲੈ ਪੈਸੇ ਜਰਾਬਾਂ ਤੂੰ ਲੈਣੀਆਂ, 10 ਰੁਪਏ ਤੈਨੂੰ ਕਾਹਦੇ ਦਵੇ ਉਹ?
ਉਹ ਭੈਣ ਦਾ 10 ਰੁਪਏ ਘੱਟ ਵਾ।
ਲੈ
ਨਹੀਂ ਲੱਡ ਪੜਾ ਨਹੀਂ 10 ਰੁਪਏ ਦੇ।
ਕਰਦੇ ਤੈਨੂੰ 10 ਰੁਪਏ ਕਰ ਦਿੰਨੇ ਆ, ਤੈਨੂੰ ਕਰ ਦਿੰਨੇ 10, ਤੂੰ ਕਰ ਲਾ।
ਉਹ ਸਾਲਾ ਨਹੀਂ ਆ,
ਦੇ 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 ਕੈਸ਼ ਦੇ ਦੇ।
ਕੈਸ਼ ਦੇ ਦੇ ਆ, ਚਾਹੇ ਗੂਗਲ ਪੇ ਕਰ ਦੇ 50।
ਕੈਸ਼ ਹੈ ਨਹੀਂ ਆ।
ਉਹ ਕੱਢ ਪਰਸ ਚ।
ਪਰਸ ਤੇ ਗਵਾਚ ਗਿਆ।
ਮੰਨਦਾ ਇਸ ਦਾ
ਆ ਵੀਰ ਦੀ ਦੁਕਾਨੇ ਆਏ ਅੱਜ ਆਪਾਂ ਸ਼ਾਪਿੰਗ ਕਰਨ ਵਾਸਤੇ, ਜਰਾਬਾਂ ਲੈਣ ਵਾਸਤੇ ਆਏ ਆ। ਪਰ ਆਇਆ ਮੜਾਇਆ।
ਨਹੀਂ ਹੈਗੇ, ਰਹਿਣ ਤੇ ਜਰਾਬਾਂ ਲੈ ਜਾ।
ਓਏ ਓਏ ਆ ਦਿਲ ਦਰਿਆ ਹੀ, ਦਿਲ ਦਰਿਆ ਹੀ ਵੀਰ ਦਾ।
ਓਏ ਓਏ ਸਾਲੇ ਮਰ ਜਾਓ ਪੈ ਚੋਦੋ। ਠੰਡੇ
ਹੋ ਗਿਆ ਵੀਰ, ਹੋ ਗਿਆ, ਹੋ ਗਿਆ, ਹੋ ਗਿਆ।
ਆ ਵੀਰ ਕੋ ਆਏ ਆ ਆਪਾਂ, Sirhind ਚ ਆਏ ਆ। ਵੀਰ ਦਾ ਬਹੁਤ ਖੁੱਲਾ ਦੇ ਲਿਆ, ਕਹਿੰਦਾ ਪੈਸੇ ਨਹੀਂ ਹੈਗੇ ਉਦਾਂ ਲੈ ਜਾਓ ਜਰਾਬਾਂ।
ਲੈ ਜਾ, ਕੋਈ ਗੱਲ ਨਹੀਂ।
ਨਹੀਂ ਨਹੀਂ ਭਰਾਵਾ, ਪੈਸੇ ਦੇ ਕੇ
ਆਓ ਵੇ ਆਰਟੀਕਲ
ਲੱਖਾਂ ਦੇ ਲੰਗਰ ਲਾਂਦਾ ਜੀ, 50
ਹੱਕ ਦੀ,
ਚੈੱਕ ਕਰਾ ਦਿਓ, ਆਰਟੀਕਲ ਚੈੱਕ ਕਰਾਓ ਬਾਕੀ ਦੇ।
ਰੁਪਏ ਜਰਾਬਾਂ ਨਹੀਂ ਦੇ ਸਕਦੇ।
ਤੁਹਾਡੀ ਵੀ ਹੱਕ ਦੀ ਕਮਾਈ ਆ, ਦੇਣੇ ਦੇਣੇ ਪੈਸੇ ਮਿਲ ਗਏ ਨਾ, ਪੈਸੇ ਮਿਲ ਗਏ ਨਾ।
ਲੋਕ ਲੱਖਾਂ ਦੇ ਲੰਗਰ ਲਾ ਕੇ ਜਾਂਦੇ ਆ Fatehgarh sahib ਤੇ ਅਸੀਂ
ਪੈਸੇ ਮਿਲ ਗਏ ਭਾਈ?
ਬਿਲਕੁਲ।
ਜਰਾਬ ਨਹੀਂ ਦੇ ਸਕਦੇ।
ਆਪਾਂ ਬਿਆਸ ਤੋਂ ਆਏ ਆ ਵੀਰ।
ਧੰਨਵਾਦ ਜੀ, ਜੀ ਆਇਆਂ ਨੂੰ ਤੁਹਾਡਾ।
ਠੀਕ ਹੈ, ਬਸ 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 ਬਾਬਾ ਜੀ। ਆ ਵੀਰ ਹੋਣਾ ਕੋ ਜ਼ਰੂਰ ਵਿਜ਼ਿਟ ਕਰਿਆ ਕਰੋ ਜਦੋਂ ਆਉਂਦੇ ਨੇ। ਵੀਰ ਆਪਣਾ ਨਾਂ ਕੀ ਦਾ ਕੋਈ ਹੈਗਾ ਆ?
ਪੂਰੀ ਪੂਰੀ ਸੈਂਟਰ, Ropar bus stand Sirhind.
ਗੁਰੀ। ਠੀਕ ਹੈ, ਠੀਕ ਹੈ ਵੀਰ, ਠੀਕ ਹੈ, ਠੀਕ ਹੈ,
ਤੂੰ
ਠੀਕ ਹੈ ਜੀ।
ਓਕੇ ਜੀ, ਧੰਨਵਾਦ ਵੀਰ।
ਨਹੀਂ ਨਹੀਂ, ਆ ਚੈੱਕ ਕਰਾਓ ਲੱਲਿਆ ਵਾ ਪੈਸੇ ਹੋ ਗਏ ਵੀਰ, ਪੈਸੇ ਅੱਜ ਪੈਸੇ ਚੈੱਕ ਕਰਾ ਦੇ ਹੋ ਗਏ
ਲੈ ਲਓ ਤੁਸੀਂ ਵੀ ਕੁਛ ਲੈਣਾ ਤੇ। ਚਲ ਆਇਓ ਆਇਓ। ਇੱਧਰ ਟਿਕਟਾਂ ਕਿਸੇ ਨੇ ਨਹੀਂ ਲਈਆਂ, ਕੈਂਸਲ ਹੋ ਗਈ ਤੇ ਉਦਾਂ ਚੱਲੇ ਹੁਣ।
ਬਾ ਪਹੁੰਚ ਚੱਲੀ, ਪਹੁੰਚਣ ਲੱਗੇ।
ਭਲਾ ਵੇਖਦੇ ਆ ਕੀ ਮਾਹੌਲ ਚੱਲ ਬਣਦਾ।
ਉਦਾਂ ਹੀ ਚੱਲੇ ਆ। ਅਰੇ 1 ਮਿੰਟ ਲੇਟ ਹੀ ਹੋ, 3 ਘੰਟੇ ਦੇ 1 ਮਿੰਟ।
ਦੱਸ ਦੱਸ ਹੁਣ
ਦੱਸ ਹੁਣ
3 ਘੰਟੇ 1 ਮਿੰਟ ਲੇਟ ਵਾ।
ਕੀ ਕਹਿਣਾ ਚਾਹੁੰਦਾ ਤੂੰ, ਦੱਸ ਹੁਣ।
ਬੋਲ ਕੀ ਕਹਿਣਾ ਚਾਹੁੰਦਾ।
ਹੁਣ ਮੇਰੀ ਗੱਲ ਸੁਣ ਲਾ, ਹੁਣ ਟ੍ਰੇਨ ਲੇਟ ਹੋ ਗਈ, ਪੈਸੇ ਤਾਂ ਅਸੀਂ ਕਟਾਏ ਕਿ ਨਹੀਂ Sirhind ਤੱਕ, ਭਾਵੇਂ ਜਿਹੜੀ ਮਰਜ਼ੀ ਚੱਲੀਏ।
Sirhind ਤੱਕ
ਹੁਣ ਟਿਕਟ ਲਈ ਨਾ ਆਪਾਂ Sirhind ਸਟੇਸ਼ਨ ਤੱਕ, ਹੁਣ ਉੱਧਰੋਂ ਬਿਆਸ ਦੀ ਲੱਲੀ ਆਪਾਂ, ਪੈਸੇ ਤੇ
9:34।
ਕਹਿਣਾ ਹੀ ਨਹੀਂ ਆਉਂਦਾ, ਕੀ ਕਹਿਣਾ
ਉਹਨੇ ਕਟਾ ਲਏ ਆ, ਪੈਸੇ ਤੇ ਕਟਾਏ ਆ ਨਾ, ਟਿਕਟ ਤੇ ਲਈ ਆ ਨਾ, ਜਿੱਥੇ ਮਰਜ਼ੀ ਬਹਿ ਜਾਈਏ।
ਪਰ ਰੁੜਕੀ ਨਹੀਂ ਪਹੁੰਚੀ, ਉਹ ਉੱਥੇ ਖਲੋਤੀ ਆ।
ਪੁਆਇੰਟ ਹੈਗਾ ਤੇਰਾ।
ਨਾਂ ਵੀ ਲੈਣਾ ਵੀਰ ਦਾ।
ਇਹ ਨਾ ਤੇ ਵੀਰ ਹੋਣਾਂ ਨੂੰ ਸਾਰਾ ਪਤਾ ਹੀ, 8000 ਸਬਸਕ੍ਰਾਈਬਰ ਹੋ ਗਿਆ ਵਾ।
ਕੀ ਕਹੀਦਾ ਕਰੀਦਾ, ਕੀ
ਹਾਂ,
12.5।
ਕਹੀਦਾ,
ਕੀ ਕਹੀਦਾ ਵਾ
ਠੀਕ ਹੈ ਆ।
ਕੀ ਕਹੀਦਾ, ਕੀ ਕਹੀਦਾ, ਕੀ
ਚੈਨਲ ਆਪਣੇ ਨੂੰ? ਕੀ ਕਹੀਦਾ ਵਾ
ਕਿਹਨੂੰ ਲਈਦਾ?
ਕਰੀਦਾ, ਉਹਦਾ ਨਾਂ ਕੀ ਆ?
ਚੈਨਲ ਆਪਣੇ ਨੂੰ ਕੀ ਕਰਨਾ ਵਾ?
ਜੇ ਕਿਸੇ ਨੂੰ ਦੱਸਣਾ ਕੀ ਕਹੂੰਗਾ?
Subscribe subscribe
ਹੈ
subscribe.
ਤੂੰ ਕਰਦਾ ਸ਼ੱਕਰ ਪਾਰਿਆਂ ਕਰਦਾ ਸਬਸਕ੍ਰਾਈਬ।
subscribe subscribe.
ਚਲੋ
ਉਹ ਜੰਮੇ ਵੀਰ ਹੁਣ ਡੜੇ ਆ, ਜੇ ਕਿਸੇ ਨੇ ਫੜ ਲਿਆ ਤੇ ਫੇਰ ਆਪੋ ਆਪਣੇ ਜ਼ਿੰਮੇਵਾਰ ਤੇ ਆਪੋ ਆਪਣੀ ਜ਼ਿੰਮੇਵਾਰੀ ਹੋ।
ਜੰਮਾ ਵੀਰ, ਇੱਧਰ ਕਰੋ, ਫੇਸ ਤਾਂ ਕਰੋ। ਆਪੋ ਆਪਣੇ, ਆਪੋ ਆਪਣੇ।
ਵੱਖੋ ਖਰੇ ਹੋ ਜਿਓ।
ਮੇਰੇ ਵੜ ਜਾਓ ਬਾਥਰੂਮ ਜਾ ਕੇ,
ਆ ਵੀ ਆ ਵੀਰਾਂ ਦਾ ਜੇ ਟੀਟੀ ਆਊਗਾ ਤੇ ਟਿਕਟ ਭੁੱਲ ਗਏ ਆ, ਇਹਦੀ ਸੁਣ ਲਓ।
ਟਿਕਟ ਗਵਾਚ ਗਈ, ਡੇਪੀ ਆ।
ਉਹਨਾਂ ਕਹਿਣਾ ਤੁਸੀਂ ਨਹੀਂ ਭੁੱਲੇ ਟ੍ਰੇਨ ਜਾਣਾ।
ਉਹ ਤਾਂ ਲਵਾ ਦੇਣੀ ਇਹਨੇ।
ਉਹਨਾਂ ਕਹਿਣਾ ਚੱਲ ਉਤਰ ਥੱਲੇ, ਉਹਨਾਂ ਉੱਥੇ ਹੀ ਲਵਾ ਦੇਣਾ ਹੀ ਉਹ ਜੰਗਲ ਜਿਹੇ ਜੀ।
ਆਹੋ, ਉਹਨੇ ਕਹਿਣਾ ਤੁਹਾਨੂੰ ਨੀ ਭੁੱਲਾ।
ਬਾਥਰੂਮ 'ਚ ਵੜ ਜਾਓ ਜਾ ਕੇ, ਬਾਥਰੂਮ 'ਚ ਵੜ ਜਾਓ ਜਾ ਕੇ,
ਮੁੜ ਕੇ ਵੇਖੋਗੇ ਉੱਥੇ ਬਾਹਰ ਮੰਨ ਲਓ ਵੀ
ਨਾ ਤੇ ਰੇਜ ਜਾਵੇ ਨਾ ਕੱਖ ਨਾ ਬੱਤ।
ਸਹੀ ਹੈ।
ਆ ਗਈ ਓਏ।
ਆ ਗਈ, ਆ ਗਈ।
ਬਾਥਰੂਮ ਮੰਨ ਲਓ ਜਾਇਆ ਕਰਨਗੇ।
ਆ ਗਈ, ਆ ਗਈ ਟ੍ਰੇਨ, ਆ ਗਈ ਟ੍ਰੇਨ।
ਮਾਰ ਮਾਰ ਲੈਟ, ਮਾਰ ਲੈਟ ਮਾਰ।
ਆਹ ਮਾਸਾ ਕਰਿਆ।
ਮੂੰਹ ਹੀ ਆਉਂਦਾ ਉਹ ਲੈਣ।
ਆ ਵੀ ਆ ਗਈ, ਆ ਗਈ ਲੈਣ। ਆਇਆ ਪਰ ਆਇਆ ਕਿਤੇ ਆ ਤੂੰ ਆ ਨਾ ਖਬਾ ਨਹੀਂ ਕਿਸੇ ਤੇ।
ਇੰਨੇ ਆਪੋ ਪਾੜ ਦੇਣੀ
ਆ ਗਈ ਮੇਰੇ ਤੋਂ ਟ੍ਰੇਨ ਆ ਗਈ। ਉਹ ਖਿੱਚੋ ਤਿਆਰੀ।
ਝੰਡਾ ਬੈਗ ਤੇ ਲਾ ਲਾ, ਏਦਾਂ ਪਤਾ ਲੱਗੂ।
ਉਹਦੇ ਉੱਠ ਗਿਆ। ਪੁੱਛਦੇ ਇਹਨਾਂ ਨੂੰ ਫਰੀ ਦਾ ਸਫ਼ਰ ਕਰਕੇ ਕਿੱਦਾਂ ਦਾ ਫੀਲ ਹੋਇਆ। ਮੈਂ ਪੁੱਛਦਾ ਇਹਨਾਂ ਨੂੰ ਫਰੀ ਦਾ ਸਫ਼ਰ ਕਰਕੇ ਕਿੱਦਾਂ ਦਾ ਫੀਲ ਹੋਇਆ।
ਹਾਂ ਬਹੁਤ ਝੰਡਾ ਫੜਿਆ ਕੰਧ ਨੇ
ਝੰਡਾ ਫੜਿਆ ਆਂਦਾ ਜਦੋਂ ਟੀਟੀ ਆ ਗਿਆ ਤੇ ਘਾਲ ਕਰ ਦੇਣਾ ਮੈਂ।
ਨਾਲ ਹੀ ਘਾਲ
ਆ ਜਾਓ ਹੁਣ ਕਿ ਅੰਮ੍ਰਿਤਸਰ ਜਾਣਾ ਹੁਣ?
ਚੁੱਕ ਲੈ ਝੰਡਾ, ਚੱਲ।
ਆ ਜਾ, ਆ ਜਾ, ਚੁੱਕ ਦੇ ਝੰਡਾ, ਕਰਦੇ ਘਾਲ।
ਯਾਰ।
ਆਈ ਯੋਧੇ ਆਪਣੇ ਪਹੁੰਚ ਗਿਆ ਬਿਆਸ। ਕਰ ਚੱਕ ਝੰਡੇ।
ਚਲਾ ਸ਼ਾਹ ਸਾਹਿਬ ਚਲਾ।
ਯੋਧੇ ਆਪਣੇ ਬਿਆਸ ਪਹੁੰਚ ਕੇ ਬਸ ਆਉਣ ਹੀ ਵਾਲੇ
ਮੰਨ ਗਏ ਆਪੇ, ਮੰਨ ਗਏ
ਓਏ ਬਕਵਾਸ ਨਾ ਕਰੀ, ਮੈਂ ਤੈਨੂੰ ਦੱਸਾਂ, ਮੈਂ
2 ਮਿੰਟ।
ਮੰਨ ਗਏ ਆਪੇ,
ਧੱਕਾ ਮਾਰੂ ਇੱਥੋਂ ਟ੍ਰੇਨ ਚੋਂ ਬਾਹਰ।
500 ਰੁਪਇਆ ਗਵਾ ਕੇ ਤੇ ਪਹੁੰਚ ਗਏ ਆ।
500 ਰੁਪਇਆ ਗਵਾ ਕੇ ਤੇ ਪਹੁੰਚ ਗਏ ਆ।
ਆਪੇ ਮੰਨ ਗਿਆ ਉਹ।
ਝੰਡਾ ਵੀ ਰੱਖਿਆ ਹੁਣ ਮੋਢੇ ਤੇ ਵੇ।
ਆਹੋ,
ਕਿਉਂ
ਤੁਹਾਨੂੰ
ਤਰਨਾ ਦਾਲੇ
ਝੰਡਾ ਤੇ ਕੋਈ ਨਹੀਂ ਲਾਉਂਦਾ ਬਾਪੂ ਜਾ ਕੇ ਤਾਂ।
ਬਾਅਦ ਦੱਸਦਾ ਗੱਲ ਜਾ ਕੇ, ਇਹਦੀ ਗੱਲ ਪਤਾ ਲੱਗੀ ਮੈਨੂੰ ਅੱਜ, ਦੱਸੂ ਬਾਅਦ ਮੈਂ ਤੁਹਾਨੂੰ।
ਜਾ ਕੇ ਲਾਉਣਾ ਝੰਡਾ ਕੀ ਪਹਿਲਾਂ ਦੱਸ
ਜੰਮਾ ਵੀਰ ਉੱਥੇ ਰਹੋ, ਗਾਂ ਅੰਮ੍ਰਿਤਸਰ ਚੱਲ ਜੇ ਕਿਤੇ।
ਬਲੌਗ ਇਹਦੀ ਗੱਲ, ਬਲੌਗ ਹੀ ਦੱਸਣ ਵਾਲੀ ਨਹੀਂ ਗੱਲ, ਬਲੌਗ ਹੀ ਦੱਸਣ ਵਾਲੀ ਨਹੀਂ ਆ।
ਓ ਭਾਊ ਅੰਕਲ ਆ ਜਾ,
ਸਲਾਵਾ ਪੈ ਗਿਆ ਭਰਾਵਾ, ਜਲੰਧਰ ਦਾ ਬੰਦਾ ਇਹ ਸਲਾਵਾ ਪੈ ਗਿਆ ਉਹਦੇ ਨਾਲ।
ਆ ਜਾਓ, ਆ ਜਾਓ।
ਜੋਨ ਤੇ ਹਾਲੇ ਸਲਾਵਾ ਪਿਆ ਸੀ, ਜਲੰਧਰ ਤੱਕ ਨਹੀਂ ਇਹਨੇ ਗੱਲਾਂ ਛੱਡੀਆਂ।
ਓਏ ਆਪਣੀ ਨਾ ਮੈਨੂੰ ਲੱਗਾ ਆਪਣੀ ਆ ਫਾੜੋ ਕਰਨ ਵਾਲਾ।
ਜੱਸੂ ਮੱਸੂ ਵਾਲਾ ਹੈ ਗਾੜੀ ਨੂੰ ਵੀ।
ਬੰਦੇ ਆਪਣੇ ਪਹੁੰਚ ਚੁੱਕੇ ਆ ਬਿਆਸ ਸਟੇਸ਼ਨ ਤੇ।
ਘੁੱਟ ਕੇ ਦੇ, ਘੁੱਟ ਕੇ ਚਾਹ ਦੇ ਦੇ।
ਤੇ ਚਾਹ ਹੱਥੋਂ ਫੜੀ ਜਾਂਦਾ ਤੂੰ, ਹੱਥੋਂ ਚਾਹ ਫੜੀ ਜਾਂਦਾ। ਪਰਾਂ ਆਇਆ ਮੇਰੇ ਲਾਗੋਂ ਅਜੇ
500
ਹਾਂ, ਠੰਡ ਬੜੀ ਆ।
ਚਾਹ ਪੀਣ।
ਗਵਾਇਆ ਤੇ ਚਾਹ ਦੇ ਆ।
ਆਹ ਹੱਥ ਇੱਧਰ ਰਹਿਣ ਡਿਆ ਵਾ, ਹੱਥ ਸਿੱਧਾ ਹੀ ਨਹੀਂ ਹੋਣ ਡਿਆ, ਚਾਹ ਤੇ।
ਬੰਦੇ ਆਪਣੇ ਪਹੁੰਚ ਗਏ ਅੰਮ੍ਰਿਤਸਰ। ਨਾ ਨਾ, ਚਾਹ ਹੱਥ ਸਿੱਧਾ ਨਹੀਂ ਕੋਈ ਸਿੱਧਾ ਕਰ ਦਿੰਦੇ।
ਅੱਖ ਚਾਹ ਤੇ ਆ,
ਝੰਡਾ ਵੇ ਕਿੱਦਾਂ ਫੜਿਆ, ਜਿੱਦਾਂ ਤੁਰ ਕੇ ਯਾਤਰਾ ਕਰਕੇ ਆਇਆ ਹੁੰਦਾ ਇਹ।
ਅੱਖ ਚਾਹ ਤੇ ਆ, ਅੱਖ ਚਾਹ ਤੇ ਆ ਤੇ ਵੇਖ ਦੇ ਰਿਹਾ ਤੇ ਆ।
ਸਹੀ ਗੱਲ, ਵੇਖਣ ਇੱਧਰ ਡਿਆ ਮੇਰੇ ਤੇ ਅੱਖ ਇੱਧਰ ਵਾ।
ਚਾਹ ਦੇ ਯਾਰ।
ਮੁੰਡਿਓ ਕਿੱਦਾਂ ਰਿਹਾ ਸਫ਼ਰ ਫਿਰ?
ਬਹੁਤ ਵਧੀਆ ਸਫ਼ਰ ਹੈ।
ਕਿਆ ਕਰ ਭੈਣ ਚੋਦੋ।
ਓਕੇ ਰਿਪੋਰਟ ਪੱਡਿਆ, ਕਿੱਦਾਂ ਰਿਹਾ ਸਫ਼ਰ ਫਿਰ?
ਬਹੁਤ ਵਧੀਆ।
ਬਹੁਤ ਵਧੀਆ।
ਏਸੀ ਦੀਆਂ ਟਿਕਟਾਂ ਕਰਾ ਕੇ ਆਏ ਮੁੰਡੇ ਹੁਣ।
ਆਹੋ ਉਹਦੇ ਪੂਰੇ ਦੇ ਆਵੇ ਅਰਸ਼ ਹੋਣੀ ਵੇਖ, ਹਾਂ ਲੋਈਆਂ
ਏਸੀ ਚ ਆਏ ਆ।
ਇਹ ਸੂਟੇ ਵਾਜੇ, ਸੂਟੇ ਸੂਟੇ ਵੇਖ ਵਾਜੇ।
ਲਾਈਆਂ ਕਰ ਲਈਆਂ ਇਹਨਾਂ ਨੇ।
ਬਣਾਇਆ ਕਿੱਦਾਂ
ਹਾਂਜੀ, ਲਓ ਵੀ ਮਿੱਤਰੋ, ਆਪਾਂ ਚੱਲ ਪਏ ਆ ਪਿੰਡ ਨੂੰ, ਕਢਾ ਲਿਆ ਮੋਟਰਸਾਈਕਲ ਤੇ। ਕਰੋ ਚੈੱਕ ਇੱਧਰ, ਉਹਨਾਂ ਨੇ ਰੱਖਿਆ ਮੋਢੇ ਤੇ ਝੰਡਾ ਤੇ ਕਰਾਉਂਦਾ ਜਾਂਦਾ ਘਾਲ ਘਾਲ। ਇੱਧਰ ਕਰਕੇ ਬੋਲਣਾ, ਉੱਧਰ ਕਿੱਧਰ ਬੋਲਣ ਡਿਆ?
ਬੋਲਦਾ ਸੁਣ ਗਿਆ ਫਿਰ
ਉੱਚੀ ਕਰਕੇ ਬੋਲ, ਉੱਚੀ ਕਰਕੇ ਬੋਲ। ਦੱਸ ਇੱਕ ਨਹੀਂ ਲੈ ਸਰੋਤੇ ਸਰੋਤੇ ਡਿੱਕਣ ਦੇ, ਕੀ ਕਹਿਣਾ ਦੱਸ।
ਆਂਦਾ ਵਾ। ਤੇ ਆਵੇ ਮੈਂ ਕਹਿਣਾ ਛੋਟੀ ਨਹੀਂ ਖਾਣ ਲੈਣ ਮੱਤ ਮਹਾਰਾਜ।
ਵੈਰੀ ਗੁੱਡ ਆਇਓ ਘਾਲ। ਇੱਧਰ ਅੰਕਲ ਹੁਣੀ ਚੜੇ ਆ।
ਅੰਕਲ ਜੀ, ਅੰਕਲ ਜੀ,
ਓਏ ਆ ਗੁਰਦੁਆਰਾ ਗੁਰੂ ਕਾ ਲੰਗਰ।
ਹਾਂ ਹਾਂ ਆ ਯਾਰ,
ਗੁਰਦੁਆਰਾ ਗੁਰੂ ਕਾ ਲੰਗਰ। ਆਹ ਵੇਖੋ ਜੀ, ਆਲਰੇਡੀ ਗੁਰਦੁਆਰਾ ਗੁਰੂ ਕਾ ਲੰਗਰ।
ਦੱਸੋ ਵੀ ਗੁਰਦੁਆਰਾ ਗੁਰੂ ਕਾ ਲੰਗਰ ਕਿਹੜਾ ਵਾ? ਆਹ ਬੰਦਾ ਆਂਦਾ ਵੀ ਹੈਗਾ ਵਾ ਗੁਰਦੁਆਰਾ।
ਇਹ ਵੀਰ ਮੇਰੇ ਵਾਲੇ ਸਾਰੇ ਆਪਾਂ ਇੰਡੀਆ ਸਰਚ ਮਾਰਨੀ ਆ, ਆਪਾਂ ਨੂੰ ਗੁਰਦੁਆਰਾ ਸਾਹਿਬ ਲੱਭੇ ਕੋਈ ਨਹੀਂ।
ਚਲੋ ਠੀਕ ਆ ਮਿੱਤਰੋ, ਓਕੇ ਬਾਏ, ਟਾਟਾ, ਮਿਲਦੇ ਆ ਅਗਲੇ ਵਲੌਗ 'ਚ ਹੁਣ ਤੁਹਾਨੂੰ। ਟੇਕ ਕੇਅਰ, ਟੇਕ ਕੇਅਰ।
ਨੁਕਸਾਨ ਆਪਣਾ ਹੋ ਗਿਆ 500 ਰੁਪਏ ਦਾ, ਚਲੋ ਕੋਈ ਨਹੀਂ, ਇੰਨਾ
ਨੁਕਸਾਨ ਕੋਈ ਭਰ ਜੂ ਨੁਕਸਾਨ।
600 ਰੁਪਏ ਦਾ ਨੁਕਸਾਨ ਹੋ ਗਿਆ, 500 ਕੱਢ ਦੇ ਗਿਆ 500 ਵੀਰ ਮੁੰਡੇ
ਨੁਕਸਾਨ ਗੁਰੂ ਘਰ ਗਏ ਕੋਈ ਨਹੀਂ, ਲਾ ਕੇ ਦੇਖੇ ਆ।
ਚਲੋ ਠੀਕ ਆ, ਓਕੇ।
ਨੂੰ।